ਸਾਰਿਆਂ ਭੈਣਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਦਾ ਸੂਟ ਬਹੁਤ ਪਿਆਰਾ ਹੈ, ਜੋ ਲਾਈਨਾਂ ਵਾਲਾ ਹੈ ਤੇ ਨਾਲ ਹੀ ਉੱਪਰ ਵਰਕ ਕੀਤਾ ਗਿਆ, ਬਾਟਮ ਉੱਪਰ ਵੀ। ਇਸੇ ਤਰ੍ਹਾਂ ਹੀ ਪ੍ਰਿੰਟਡ ਸੂਟ ਹਨ, ਜੋ ਕਿ ਬਹੁਤ ਹੀ ਵਧੀਆ ਹਨ। ਇਹ ਵੀ ਕਾਟਨ ਦੇ ਸੂਟ ਹਨ। ਇਹਨਾਂ ਨਾਲ ਪਲੇਨ ਬਾਟਮ ਹਨ, ਜੋ ਕਿ ਬਹੁਤ ਪਿਆਰੇ ਹਨ। ਇਹਨਾਂ ਦੇ ਘੇਰੇ ਬਣੇ ਹੋਏ ਹਨ ਤੇ ਨਾਲ ਪ੍ਰਿੰਟਡ ਸ਼ਰਟਾਂ ਹਨ। ਇਸੇ ਤਰ੍ਹਾਂ ਹੀ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਪਲੀਜ਼ ਲਾਈਕ ਤੇ ਸਬਸਕ੍ਰਾਈਬ ਕਰਿਆ ਕਰੋ। ਬਹੁਤ ਹੀ ਸੋਹਣੇ ਸੋਹਣੇ ਸੂਟ ਲੈ ਕੇ ਤੁਹਾਡੇ ਲਈ ਆਵਾਂਗੇ। ਸਾਡੀ ਵੀਡੀਓ ਨੂੰ ਦੇਖਦੇ ਰਿਹਾ ਕਰੋ ਅਤੇ ਜ਼ਰੂਰ ਹੀ ਸਬਸਕ੍ਰਾਈਬ ਕਰੋ। ਵੇਖੋ ਕਿ ਬਹੁਤ ਪਿਆਰੇ ਸੂਟ ਹਨ, ਜਿਨ੍ਹਾਂ ਦੇ ਵੱਖਰੇ ਹੀ ਡਿਜ਼ਾਈਨ ਬਣੇ ਹੋਏ ਹਨ ਤੇ ਨਾਲ ਹੀ ਦੁਪੱਟੇ ਵੀ ਬਹੁਤ ਪਿਆਰੇ ਬਣੇ ਹਨ, ਨਾਲ ਬਾਟਮ ਵੀ ਬਹੁਤ ਸੋਹਣੀ ਬਣੀ ਹੈ, ਜਿਹਦੇ ਉੱਪਰ ਵਰਕ ਕੀਤਾ ਗਿਆ। ਇਹ ਪ੍ਰਿੰਟਡ ਐਂਡ ਐਮਬੋਇਡਰੀ ਵਾਲੇ ਸੂਟ ਹਨ, ਜਿਨ੍ਹਾਂ ਦੇ ਦੁਪੱਟੇ ਉੱਪਰ, ਨੈਕ ਉੱਪਰ ਐਮਬੋਇਡਰੀ ਕੀਤੀ ਹੋਈ ਹੈ, ਨਾਲ ਦੁਪੱਟਿਆਂ ਨੂੰ ਲੈਸਸ ਲਗਾਈ ਗਈ ਹੈ। ਇਹ ਸੂਟ ਤੁਹਾਨੂੰ ਬਹੁਤ ਹੀ ਪਿਆਰੇ ਤਿਆਰ ਕੀਤੇ ਹੋਏ ਸੂਟ ਮਿਲਣਗੇ, ਜਿਨ੍ਹਾਂ ਨੂੰ ਤੁਸੀਂ ਕਿਸੇ ਤਰ੍ਹਾਂ ਵੀ ਸਟਿਚ ਕਰ ਸਕਦੇ ਹੋ। ਇਹ ਸੂਟ ਇੰਨੇ ਪਿਆਰੇ ਲੱਗਦੇ ਹਨ ਕਿ ਤੁਸੀਂ ਵੇਖਣ ਵਿੱਚ ਵਧੀਆ ਲੱਗ।